ਹਾਂਜੀ, ਭਾਟੀਆ ਸਾਹਿਬ, ਅੱਜ ਦੀ ਜਿਹੜੀ ਸੇਵਾ ਆ ਯੂਥ ਤੋਂ ਸ਼ੁਰੂ ਕੀਤੀ ਆ, ਅੱਜ ਕਿਹਨਾਂ ਵੱਲੋਂ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਉਸ ਤੋਂ ਬਾਅਦ ਜੀ ਮੈਂ youth welfare club ਦਾ ਮੈਂਬਰ ਹੋਣ ਨਾਤੇ ਇਹ ਜਿਹੜੀ ਸੇਵਾ ਹੈ ਅੱਜ ਸਾਡੇ ਪਰਿਵਾਰ ਨੂੰ ਮਤਲਬ ਮਿਲੀ ਹੈ ਜੀ। ਤੇ ਤੁਹਾਡੇ ਮਾਧਿਅਮ ਰਾਹੀਂ ਵੀ ਹੁਣ ਸਾਰਿਆਂ ਨੂੰ, ਮਤਲਬ ਸ਼ਹਿਰ ਵਾਸੀਆਂ ਨੂੰ ਅਸੀਂ ਕਰਨਾ ਚਾਹੁੰਦੇ ਹਾਂ ਵੀ ਸਾਰੇ ਇਸ ਸੇਵਾ ਵਿੱਚ ਆਪੋ ਆਪਣਾ ਭਾਗ ਲੈਣ ਜੀ। ਧੰਨਵਾਦ ਜੀ।
ਹਾਂਜੀ ਪ੍ਰਧਾਨ ਸਾਹਿਬ, ਅੱਜ ਦੀ ਜਿਹੜੀ ਸੇਵਾ ਆ ਕਿਹਨਾਂ ਵੱਲੋਂ?
ਅੱਜ ਦੀ ਸੇਵਾ ਜਿਹੜੀ ਹੈਗੀ ਆ ਸਾਡੇ ਕਲੱਬ ਦੇ ਸੀਨੀਅਰ ਮੈਂਬਰ ਭਾਟੀਆ ਸਾਹਿਬ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ। ਅਸੀਂ ਸਮੁੱਚੇ ਅ, ਭਾਟੀਆ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਕਿ ਉਹ ਅੱਜ ਸਾਡੇ ਕਲੱਬ ਵੱਲੋਂ ਜੋ ਚਾਰ ਅ, ਤਰੀਕ ਤੋਂ ਜਿਹੜਾ ਕਾਰਜ ਆਰੰਭਿਆ ਸੀ, ਉਹਦੇ ਅੱਜ ਤੇਰ੍ਹਵੇਂ ਦਿਨ ਜਿਹੜੀ ਉਹ ਸੇਵਾ ਕਰਨ ਉਹ ਇੱਥੇ ਪਹੁੰਚੇ। ਸਾਰੇ ਭਾਟੀਆ ਪਰਿਵਾਰ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ।